ਅੱਜ ਕੱਲ੍ਹ ਦਾ ਮਾਹੌਲ ਕਿਸ ਕਦਰ ਖਰਾਬ ਹੋ ਚੁੱਕਿਆ, ਇਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ। ਫਿਰੋਜ਼ਪੁਰ ਦੇ ਵਿੱਚ ਸ਼ਰਾਬ ਠੇਕੇਦਾਰਾਂ ਦੇ ਕਰਿੰਦਿਆਂ ਦੇ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਸ਼ਰਾਬ ਵੇਚਣ ਦੇ ਸ਼ੱਕ ਦੇ ਆਧਾਰ ਤੇ ਵਿਅਕਤੀ ਦੇ ਘਰ ਜਾ ਕੇ ਜ਼ਬਰੀ ਚੁੱਕ ਕੇ ਲਿਜਾਣ ਦੀ ਕੋਸ਼ਿਸ਼ ਕੀਤੀ। ਰੋਕਣ ਤੇ ਸ਼ਰਾਬ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਪਿਓ ਦੇ ਸਾਹਮਣੇ ਪੁੱਤ ਦੀ ਕੁੱਟਮਾਰ ਕੀਤੀ, ਉਸ ਦੀ ਲੱਤ ਤੋੜ ਦਿੱਤੀ ਤੇ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਇਹ ਸਾਰੇ ਇਲਜ਼ਾਮ ਪੀੜਤ ਧਿਰ ਦੇ ਵੱਲੋਂ ਲਗਾਏ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਨਾਲ ਇਹ ਗੁੰਡਾਗਰਦੀ ਹੋਈ ਹੈ।
ਪਿੱਪਲ ਸਿੰਘ ਜੀ।
ਉੱਪਲ ਸਿੰਘ ਕਿੱਥੋਂ ਦੇ ਰਹਿਣ ਵਾਲੇ?
ਜਲਾਲ ਵਾਲੇ।
ਤੇ ਕੀ ਗੱਲਬਾਤ ਹੋਈ ਜਿਹੜੀ ਠੇਕੇਦਾਰਾਂ ਕਿਹਨਾਂ ਨੇ ਕੁੱਟਿਆ?
ਸਹਿਜ ਵਾਲੇ ਹੈਗੇ ਸੀਗੇ।
ਹੈ?
ਸਹਿਜ ਵਾਲੇ।
ਕੀ ਕ- ਕਰਿੰਦੇ ਸੀ ਉਹਨਾਂ ਦੇ ਕੰਮ?
ਕਰਿੰਦੇ ਸੀਗੇ ਤਿੰਨ ਤੇ ਦੋ ਮੁਲਾਜ਼ਮ, ਤੇ ਇੱਕ ਕਰਿੰਦਾ ਸਰਵਣ ਸਿੰਘ ਹੈਗਾ ਤੇ ਇੱਕ ਜਰਮਨ ਸਿੰਘ।
ਹੂੰ ਹੂੰ। ਹੂੰ ਹੂੰ।
ਤੇ ਉਹਨਾਂ ਨੇ ਮੇਰੇ ਡੈਡੀ ਨੂੰ ਲੈ ਕੇ ਜਾਂਦੇ ਸੀ।
ਕਾਹਦੇ ਵਾਸਤੇ?
ਬਸ ਦਾਰੂ ਕਹਿੰਦੇ ਕੱਢਦੇ ਜੇ ਤੁਸੀਂ, ਵੀ ਦਾਰੂ ਵੇਚਦੇ ਜੇ।
ਹਾਂ।
ਤੇ ਮੈਂ ਕਹਿੰਦਾ ਸੀ ਨਾ ਲੈ ਕੇ ਜਾਓ, ਵਡੇਰਾ ਹੈ।
ਹਾਂ।
ਮੈਂ ਰੋਕਦਾ ਸੀ, ਮੈਂ ਫੜਦਾ ਸੀ ਤੇ ਮੈਨੂੰ ਦੋ ਜਣੇ ਖਿੱਚ ਕੇ ਧਰੂ ਕੇ ਤੇ ਉਹਨਾਂ ਮੈਨੂੰ ਡਾਂਗਾ ਮਾਰਨ ਲੱਗ ਪਏ ਮੇਰੇ ਲੱਤ ਤੇ, ਲੱਤ ਉਹਨਾਂ ਤੋੜਤੀ ਮੇਰੀ।
ਕਿੰਨੇ ਬੰਦੇ ਆਏ ਨੇ ਕਰਿੰਦੇ ਉਹਨਾਂ ਦੇ?
ਤਿੰਨ ਕਰਿੰਦੇ ਸੀ, ਦੋ ਮੁਲਾਜ਼ਮ ਸੀਗੇ।
ਪੁਲਿਸ ਮੁਲਾਜ਼ਮ ਨਾਲ ਸੀ?
ਹਾਂਜੀ, ਪੁਲਿਸ ਮੁਲਾਜ਼ਮ ਨਾਲ ਸੀ।
ਕਿਹੜੇ ਠੇਕੇਦਾਰ ਦੇ ਸੀ? ਕਿੱਥੋਂ ਆਏ ਸੀ?
ਠੇਕੇਦਾਰ ਜੀ। ਹਾਂਜੀ, ਇਹ ਫਿਰੋਜ਼ਪੁਰ ਦੀ ਆ।
ਕਿੱਥੋਂ ਆਏ ਸੀ? ਦੌੜਦੇ ਨੇ?
ਫਿਰੋਜ਼ਪੁਰ ਦੇ।
ਅੱਛਾ, ਤੇ ਉਹ ਮੁੰਡੇ ਜਿਹੜੇ ਗਲ ਪਏ ਨੇ, ਉਹ ਕਿੱਥੋਂ ਦੇ ਨੇ?
ਉਹ ਇੱਕ ਤਾਂ ਮੁੰਡਾ ਜਿਹੜਾ ਸਰਮਨ ਸਰਮਨ ਹੈਗਾ ਹੈ, ਕਰਿੰਦਾ ਬਣਿਆ ਹੋਇਆ ਠੇਕੇਦਾਰਾਂ ਦੇ ਨਾਲ, ਉਹ ਸਾਡੇ ਨਾਲ ਦੇ ਪਿੰਡ ਵੀਹ ਵਾਲੇ ਦਾ ਹੈ।
ਹਾਂ। ਹਾਂ। ਅੱਛਾ।
ਹਾਂਜੀ।
ਉਹ ਕੀ ਮੁਖਬਰੀ ਕਰਦਾ?
ਉਹ ਜ਼ਿਆਦਾ ਉਹਨੇ ਕੁੱਟਿਆ ਮੈਨੂੰ, ਸਰਵਣ ਸਿੰਘ ਨੇ।
ਹੂੰ ਹੂੰ। ਸਰਵਣ ਨੇ ਕੀ ਮਾਰਿਆ ਤੁਹਾਡੇ?
ਉਹਨੇ ਡਾਂਗਾ ਮਾਰਿਆ, ਉਹਨਾਂ ਕੋਲ ਡਾਂਗਾ ਹੈਗੀਆਂ ਸੀ।
ਕੀ ਕੋਈ ਵਾਰੰਟ ਸੀਗੇ ਤੇ ਬਿਨਾਂ ਹੀ ਅੰਦਰ ਵੜ ਗਏ?
ਨਾ, ਬਿਨਾਂ ਹੀ ਅੰਦਰ ਵੜ ਗਏ। ਕੱਲ੍ਹ ਵੀ ਆਏ ਸੀ।
ਹਾਂ ਹਾਂ।
ਕੱਲ੍ਹ ਅਸੀਂ ਗੁਰਦੁਆਰੇ ਸੇਵਾ ਕਰਦੇ ਸੀ, ਕੱਲ੍ਹ ਘਰੇ ਕੋਈ ਨਹੀਂ ਅਸੀਂ ਗਏ ਸੀ।
ਹਾਂ।
ਤੇ ਅੱਜ ਮੈਂ ਘਰੇ ਹੈਗਾ ਸੀ ਤੇ ਰੱਬੋ ਹੀ ਉੱਪਰ ਆ ਗਏ। ਰੋਟੀ ਖਾਣ ਲੱਗਾ ਸੀ ਮੈਂ ਜੇ।
ਡਾਂਗਾ ਸੋਟਿਆਂ ਨਾਲ ਹਮਲਾ ਕੀਤਾ ਤੇਰੇ ਤੇ?
ਹਾਂਜੀ।
ਡਾਂਗਾ ਸੋਟਿਆਂ ਨਾਲ ਹਮਲਾ
ਹਾਂਜੀ, ਡਾਂਗਾ ਨਾਲ ਉਹਨਾਂ ਹਮਲਾ ਕੀਤਾ ਮੇਰੇ ਤੇ।
ਪਾਰੋ ਬੀਬੀ।
ਮਾਰੋ ਬੀਬੀ, ਕੀ ਹੋਇਆ ਜਿਹੜੀ ਗੱਲ ਤੇ?
ਕੀ ਵਾ ਧੱਕਾ ਹੋ ਗਿਆ ਸਾਡੇ ਨਾਲ।
ਕਿਹਨਾਂ ਨੇ ਕੀਤਾ?
ਪੁਲਿਸ ਵਾਲਾ ਆਪਣੇ ਸਹਿਜ ਵਾਲਿਆਂ ਨੇ।
ਠੇਕੇਦਾਰ?
ਹਾਂ, ਤੇ ਮੁੰਡਾ ਸੇਵਾ ਤੇ ਹੈਗਾ ਤੇ ਇਹ ਨਾ ਡੈਡੀ ਘਰੇ ਬੈਠਾ ਰੋਟੀ ਖਾਂਦਾ, ਉਵੇਂ ਖਾ ਤੋਂ ਉੱਠਾ ਹੀ ਉੱਥੋਂ ਆ ਤੇ ਸ਼ਾਬਾਸ਼ ਹੋ ਗਿਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ। ਜੇ ਇਹਨੂੰ ਪਾਉਣ ਲੱਗੇ ਤੇ ਮੁੰਡਾ ਨੇੜੇ ਗਿਆ, ਮੈਂ ਵੀ ਹੱਥ ਜੋੜ ਗਈ। ਮੈਂ ਆਖਿਆ
ਕੀ ਆਏ ਕਰਨ ਤੁਹਾਡੇ?
ਕਰਨਾ ਇਹਨੂੰ ਵੀ ਦਾਰੂ ਕਰ। ਮੈਂ ਕਿਹਾ ਦਾਰੂ ਕਿੱਥੇ ਵਡੇਰੇ ਚ ਕਰਿੰਦੀ ਨਹੀਂ ਕੱਢ ਸਕਦਾ ਇਹ ਦਾਰੂ। ਅੱਗੇ ਕੱਢਦੇ ਆ, ਉਹ ਹਾਂ ਛੱਡ ਗਏ, ਹੁਣ ਅਸੀਂ ਨਹੀਂ ਕਰਦੇ। ਚਲੋ ਹਾਂ ਠੀਕ ਹੈ। ਮੁੜ ਜਿਹੜਾ ਨਾ ਧੱਕਾਸ਼ਾਹੀ ਕਰਨ ਲੱਗੇ, ਮੁੰਡੇ ਨੇ ਰੋਕਿਆ, ਉਹ ਆਡੇ ਉਹਨੇ ਰੋਕਿਆ, ਉਹਨੂੰ ਢਾਹ ਲਿਆ ਨੇ। ਅੱਗੋਂ ਮੈਂ ਹੋਈ ਤੇ ਮੈਨੂੰ ਕੁੱਦੇ, ਮੈਂ ਧੱਕਾ ਮਾਰਨ ਪਿੱਛਾ, ਮੈਂ ਆਖਿਆ ਲੱਤ ਟੁੱਟ ਗਈ, ਲੱਤ ਟੁੱਟ ਗਈ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਆ ਆ ਸੋਟੇ ਮਾਰੇ ਨੇ ਸੋਟੇ। ਹੂੰ ਤੇ ਉਹ ਕਹਿੰਦੇ ਮਾਰ ਦਿਓ, ਮਾਰ ਦਿਓ। ਮੈਂ ਹੱਥ ਜੋੜੀ ਗਈ, ਨਹੀਂ ਆਖੇ ਲੱਗੇ, ਟੁੱਟ ਗਈ ਤੇ ਭਜਾ ਗਿਆ ਗੱਡੀ। ਮੈਂ ਬੂ ਪਾਈ, ਭੈਣਾਂ ਭਰਾ ਸਾਰੇ ਪਹੁੰਚੇ। ਹੂੰ ਆ ਆ ਸਾਹਮਣੇ ਮੇਰੇ ਕੋਲ ਹਾਂ।
ਤੇ ਕਿੰਨਾ ਕੁ ਮੁੰਡੇ ਤੁਹਾਡੇ ਸਾਹਮਣੇ ਕੁੱਟੀ ਜਾ ਰਹੇ ਸੀ ਡਾਂਗਾ ਨਾਲ?
ਡਾਂਗਾ ਨਾਲ। ਇਹ ਤਾਂ ਹਾਂ, ਇਹ ਕਰ ਜ਼ਿਆਦਾ ਹੀ ਕੀਤੀ, ਬਹੁਤ ਹੀ ਕੀਤੀ ਨੇ।
ਇੰਨੀ ਕੀ ਜ਼ਿਆਦਾ ਕੁੱਟਮਾਰ ਕੀਤੀ?
ਉੱਥੇ ਹੀ ਜ਼ਖਮੀ ਪਿੱਪਲ ਸਿੰਘ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਅਤੇ ਉਸ ਦੀ ਲੱਤ ਦੀ ਹੱਡੀ ਵੀ ਟੁੱਟ ਚੁੱਕੀ ਹੈ।
ਪੇਸ਼ੈਂਟ ਆਇਆ ਸਾਡੇ ਕੋਲ ਪਿੱਪਲ ਸਿੰਘ, ਇਹ ਪਿੰਡ ਦੇ ਵਿੱਚ ਇਹਨਾਂ ਦੇ ਕੁੱਟਮਾਰ ਹੋਈ ਸੀ। ਸਾਡੇ ਕੋਲ ਸੱਟਾਂ ਨਾਲ ਆਇਆ ਸੀ। ਇਹਨੂੰ ਅਸੀਂ ਐਡਮਿਟ ਕਰ ਲਿਆ ਹੋਇਆ ਹੈ। ਜਿਹੜੀਆਂ ਸੱਟਾਂ ਵਗੈਰਾ ਉਹਦੇ ਲਈ ਅੱਗੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਟਰੀਟਮੈਂਟ ਇਹਦਾ ਸਟਾਰਟ ਕਰ ਦਿੱਤਾ ਗਿਆ ਹੈ।
ਕਾਫੀ ਗੰਭੀਰ ਸੱਟਾਂ ਲੱਗੀਆਂ?
ਨਹੀਂ, ਉਹ ਇੱਕ ਵਾਰ ਇੱਕ ਐਕਸਰੇ ਹੋ ਜਾਏਗਾ, ਉਸ ਤੋਂ ਬਾਅਦ ਸਾਨੂੰ ਕੰ ਪਤਾ ਲੱਗ ਜਾਏਗਾ। ਹਾਂਜੀ ਹਾਂਜੀ ਪੇਸ਼ੈਂਟ ਨੂੰ ਐਡਮਿਟ ਕਰ ਲਿਆ ਹੈ ਤੇ ਹਾਂਜੀ।
ਐਡਮਿਟ ਕਰ ਐਮਐਲਆਰ ਕੱਟ ਕੇ ਥਾਣੇ ਭੇਜ ਤੇ?
ਐਮ ਐਲ ਆਰ ਅਸੀਂ ਕੱਟ ਲਈ, ਉਹ ਸ਼ਾਮ ਤੱਕ ਥਾਣੇ ਚਲੇ ਜਾਏਗੀ।
ਅਗਲੇ
ਜਿਹੜਾ ਵੀ ਟਰੀਟਮੈਂਟ ਉਹਨੂੰ ਰਿਕੁਆਇਰ ਸੀ, ਉਹ ਸ਼ੁਰੂ ਹੋ ਚੁੱਕਿਆ ਹੈ।
ਉਹ ਪੁਲਿਸ ਕਾਰਵਾਈ ਅਗਲੀ।
ਹਾਂਜੀ, ਪੁਲਿਸ ਆਪਣੀ ਅੱਗੇ ਕਾਰਵਾਈ ਕਰੇਗੀ।
ਪਰਿਵਾਰ ਦੇ ਵੱਲੋਂ ਠੇਕੇਦਾਰਾਂ ਦੇ ਕਰਿੰਦਿਆਂ ਅਤੇ ਉਹਨਾਂ ਦੇ ਨਾਲ ਉਕਤ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਸ਼ਰੇਆਮ ਗੁੰਡਾਗਰਦੀ ਹੋਈ ਹੈ। ਫਿਲਹਾਲ ਇਸ ਮਾਮਲੇ ਉੱਤੇ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਵੇਗਾ ਤਾਂ ਫਿਰ ਲੱਗੇ ਹੋਏ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹ ਤਾਂ ਬਾਅਦ ਚ ਪਤਾ ਲੱਗੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।